ਲਓ ਜੀ, ਇਹ ਪੈਟਰੋਲ ਪੰਪ ਆ, ਇਹਨੂੰ ਗੈਸ ਪੰਪ ਵੀ ਕਹਿੰਦੇ ਆ। ਤੇ ਇੱਥੇ ਕੋਈ ਮੁਲਾਜ਼ਮ ਨਹੀਂ, ਜੋ ਡਰਾਈਵਰ ਆ ਗੱਡੀ ਹੈ ਜਿਹਦੀ, ਯਾਨੀ ਕਿ ਉਹ ਆਪ ਹੀ ਪੈਟਰੋਲ ਪਾਉਂਦਾ ਆਪਣੀ ਗੱਡੀ 'ਚ। ਤੇ ਦਿਖਾਉਣੇ ਆ ਤੁਹਾਨੂੰ, ਹੁਣ ਅਸੀਂ ਵੀ ਪੈਟਰੋਲ ਪਵਾ ਰਹੇ ਆ ਆਪਣੀ ਗੱਡੀ 'ਚ। ਸੋ ਸਿਰਫ ਇੱਕ ਮੁਲਾਜ਼ਮ ਅੰਦਰ ਕੋਈ ਬੈਠਾ ਬਸ, ਇਹ ਵੀ ਆਪਣੀ ਗੱਡੀ 'ਚ ਆਪ ਹੀ ਪਵਾ ਰਿਹਾ। ਇੱਥੇ ਹੀ ਇਹਨਾਂ ਨੇ ਇਹਦੀ ਪੇ ਕਰ ਦੇਣਾ। ਅੱਛਾ, ਇਹ ਕਾਰਡ ਉਹ ਕਰਦਾ।
ਚੱਲ ਜੀ ਹੌਲੀ।
ਸਕਦਾ ਨਹੀਂ।
ਚੱਲ ਨਹੀਂ ਰਿਹਾ।
ਚੱਲ ਪਈ।
ਖੜ੍ਹ ਜਾਓ, ਖੜ੍ਹ ਜਾਓ, ਦੇਖਦਾ ਮੈਂ।
ਆ ਰੇਟ ਆ 26 ਰੁਪਏ ਕਿ 60? ਜੇ ਨਾ ਪਤਾ ਲੱਗੇ ਤਾਂ ਚੱਕ ਨਹੀਂ ਰਿਹਾ ਕਾਰਡ ਨੂੰ।
ਠੀਕ ਹੈ। ਜੇ ਮਤਲਬ ਜਿੰਨੇ ਦੀ ਪਏਗੀ ਨਾ ਉਨੇ ਦੀ। ਠੀਕ ਹੈ, ਓਕੇ ਜੀ, thank you. ਆਹ ਦੇਖੋ ਵੀ ਕਿਹੜਾ ਪਾਉਣਾ ਵਾ।
ਅੱਛਾ, ਕਿਹੜਾ ਪਾਉਣਾ ਆਪਾਂ?
ਆਪਾਂ ਆਹ ਪਾਉਣਾ, ਇਹ ਰੈਗੂਲਰ ਆ।
87 ਵਾਲਾ ਰੈਗੂਲਰ। ਇਹ ਰੇਟ ਰੱਖਿਆ ਹੈ।
ਹਾਂਜੀ, ਇਹ ਰੇਟ ਆ।
ਮਿਡ ਗ੍ਰੇਡ, ਪ੍ਰੀਮੀਅਮ ਤੇ ਰੈਗੂਲਰ।
ਹਾਂਜੀ, ਆਪਾਂ ਜਿਹੜਾ ਪਵਾ ਰਹੇ ਹਾਂ 1 ਡਾਲਰ 40 ਸੈਂਟ ਨੂੰ, ਇਹ ਵੱਖਰੇ ਵੱਖਰੇ ਆ।
1 ਡਾਲਰ ਸੈਂਟ।
40 ਹਾਂਜੀ, ਉਹ ਵੀ ਉੱਪਰ ਦਿਖਾਇਆ ਉਹ ਵੀ 7-Eleven।
ਚੱਲੀ ਜਾਂਦਾ। ਹਾਂ, ਅੱਛਾ, ਉੱਥੇ ਆਈ ਜਾਂਦਾ।
ਇੱਥੇ ਆਈ ਜਾਂਦਾ, ਹਾਂਜੀ।
ਲਓ ਜੀ, ਇੱਧਰਲੇ ਪਾਸੇ ਆਈ ਜਾਂਦਾ ਵੀ ਇੰਨਾ।
ਇੱਥੇ ਡੀਜ਼ਲ ਮਹਿੰਗਾ ਵਾ ਆਪਣੇ ਇੰਡੀਆ।